ਤੁਹਾਡਾ ਸਵਾਗਤ ਹੈ ਜੀ ਨਵੇਂ ਦਿਨ ਤੇ ਨਵੇਂ PROPERTY vlog ਦੇ ਵਿੱਚ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਤਕਰੀਬਨ ਸਾਢੇ ਸੱਤ ਏਕੜ ਦੀ ਐਗਰੀਕਲਚਰ ਲੈਂਡ, ਜਿਹਦੀ ਲੋਕੇਸ਼ਨ ਰਹੇਗੀ ਜਲੰਧਰ ਸ਼ਹਿਰ ਦੇ ਵਿੱਚ। ਉਸ ਜ਼ਮੀਨ ਦੀ ਲੋਕੇਸ਼ਨ ਤੇ ਜਾਣ ਲਈ ਅਸੀਂ ਜਿਹੜੀ ਮੇਨ ਰੋਡ ਹੈ ਉਹ ਯੂਜ਼ ਕਰ ਰਹੇ ਹਾਂ ਜੀ। ਪੀ ਏ ਪੀ ਚੌਂਕ ਤੋਂ ਲੈ ਕੇ ਅਸੀਂ ਜਾਵਾਂਗੇ ਜੀ ਬਿਧੀਪੁਰ ਫਾਟਕ ਤੱਕ ਮੇਨ ਹਾਈਵੇ ਦੇ ਉੱਤੇ। ਇਹ ਜ਼ਮੀਨ ਹੈਗੀ ਇਸ ਨੈਸ਼ਨਲ ਹਾਈਵੇ ਤੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਦੂਰੀ ਤੇ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਉਸ ਐਗਰੀਕਲਚਰ ਲੈਂਡ ਦੇ ਅੰਦਰ ਜਿਹਦਾ ਆਪਾਂ ਜ਼ਿਕਰ ਕੀਤਾ ਸੀ, ਸਾਢੇ ਸੱਤ ਏਕੜ। ਬਹੁਤ ਹੀ ਵਧੀਆ ਟੱਕ ਹੈ ਸਾਢੇ ਸੱਤ ਏਕੜ ਦਾ। ਕੋਈ ਹਾਈ ਟੈਂਸ਼ਨ ਵਾਇਰ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਤਾਰ ਇਹਦੇ ਉੱਤੋਂ ਦੀ ਕ੍ਰਾਸ ਨਹੀਂ ਕਰਦੀ। ਸਾਰੀਆਂ ਫਸਲਾਂ ਦੀ ਪੈਦਾਵਾਰ ਇਸ ਧਰਤੀ ਤੇ ਹੁੰਦੀ ਹੈ, ਬਹੁਤ ਉਪਜਾਊ ਹੈ। ਪਾਣੀ ਦੀ ਮਾਰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਸਭ ਤੋਂ ਪਲੱਸ ਪੁਆਇੰਟ ਇਸ ਜ਼ਮੀਨ ਦੇ ਵਿੱਚ ਇਹ ਰਹੇਗਾ ਕਿ ਇਸ ਤੇ ਸਾਰੇ ਪਾਸੇ, ਤਕਰੀਬਨ ਤਿੰਨ ਪਾਸੇ ਤੋਂ ਵੀ ਜ਼ਿਆਦਾ ਸਾਈਡ ਤੇ, ਪੂਰੇ ਚਾਰ ਸਾਈਡ ਤੇ ਨਹੀਂ ਕਹਿ ਸਕਦੇ, ਤਿੰਨ ਸਾਈਡ ਤੇ ਇਹਦੇ ਤੁਹਾਨੂੰ ਇੱਕ ਰਸਤਾ ਮਿਲੇਗਾ ਜਿਹੜਾ ਜ਼ਮੀਨ ਦੇ ਤਕਰੀਬਨ ਤਿੰਨ ਪਾਸੇ ਘੁੰਮਦਾ। ਉਸ ਰਸਤੇ ਦੇ ਅੰਦਰ ਇਹ ਜ਼ਮੀਨ ਮਿਲੇਗੀ ਸਾਢੇ ਸੱਤ ਏਕੜ ਦੀ। ਜੇਕਰ ਤੁਸੀਂ ਵੀ ਪਿਆਰਾ ਜਿਹਾ ਟੱਕ ਲੈਣ ਦੇ ਵਿੱਚ ਇੰਟਰਸਟਡ ਹੋ ਤਾਂ ਅੱਜ ਹੀ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ, ਅਠਾਨਵੇਂ ਇੱਕ ਚਾਲੀ ਅਠਵੰਜਾ ਇੱਕ ਚਾਲੀ ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਇਸ ਦੇ ਰੇਟ ਬਾਰੇ, ਇਹਦੀ ਐਗਜ਼ੈਕਟ ਲੋਕੇਸ਼ਨ ਬਾਰੇ ਤੁਹਾਡੇ ਨਾਲ ਹਰ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਜਲੰਧਰ ਸ਼ਹਿਰ ਦੇ ਵਿੱਚ ਜਾਂ ਜਲੰਧਰ ਸ਼ਹਿਰ ਦੇ ਨੇੜੇ ਤੇੜੇ ਜ਼ਮੀਨ ਖਰੀਦਣ ਵਾਸਤੇ ਚਾਹਵਾਨ ਨੇ, ਉਹਨਾਂ ਵਾਸਤੇ ਇਹ ਟੱਕ ਬਹੁਤ ਹੀ ਲਾਹੇਵੰਦ ਰਹੇਗਾ, ਕਿਉਂਕਿ ਨੈਸ਼ਨਲ ਹਾਈਵੇ ਤੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਦੂਰੀ ਤੇ ਤੁਹਾਨੂੰ ਮਿਲੇਗਾ ਇਹ ਟੱਕ। ਲੋਕੇਸ਼ਨ, ਜੀ ਹਾਂ, ਜੇਕਰ ਇਸ ਜ਼ਮੀਨ ਦੀ ਲੋਕੇਸ਼ਨ ਤੋਂ ਡਿਸਟੈਂਸ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਤੁਸੀਂ ਇਸ ਲੋਕੇਸ਼ਨ ਤੋਂ ਜਲੰਧਰ ਸ਼ਹਿਰ ਦੇ ਸੈਂਟਰ 'ਚ, ਮਤਲਬ ਕਿ ਮਾਡਲ ਟਾਊਨ ਵਾਲੀ ਸਾਈਡ ਤੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇੱਥੋਂ ਲੱਗਣਗੇ ਦਸ ਤੋਂ ਵੀਹ ਮਿੰਟ ਦਾ ਰਸਤਾ ਤੈਅ ਕਰਕੇ ਤੁਸੀਂ ਮਾਡਲ ਟਾਊਨ ਪਹੁੰਚ ਸਕਦੇ ਹੋ ਬੜੇ ਆਰਾਮ ਦੇ ਨਾਲ। ਅਤੇ ਜੇਕਰ ਤੁਸੀਂ ਸ਼ਹਿਰ ਦੀ ਬਜਾਏ ਬਾਈਪਾਸ ਤੋਂ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਹਾਈਵੇ 'ਤੇ ਚੱਲ ਕੇ ਪੀ ਏ ਪੀ ਚੌਂਕ ਤੱਕ ਸੇਮ ਦਸ ਤੋਂ ਪੰਦਰਾਂ ਮਿੰਟ ਦੇ ਰਸਤੇ 'ਚ ਦੇ ਡਿਸਟੈਂਸ 'ਤੇ ਉੱਥੇ ਪਹੁੰਚ ਸਕਦੇ ਹੋ। ਇਹ ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ, ਜੇਕਰ ਤੁਸੀਂ ਰਾਈਟ ਟਰਨ ਕਰੋਗੇ ਤਾਂ ਸਿੱਧਾ ਸਿਟੀ ਦੇ ਵਿੱਚੋਂ ਹੁੰਦੇ ਹੋਏ ਮਾਡਲ ਟਾਊਨ ਵਾਲੀ ਸਾਈਡ ਨੂੰ ਜਾ ਸਕਦੇ ਹੋ, ਅਤੇ ਜੇਕਰ ਲੈਫਟ ਨੂੰ ਟਰਨ ਕਰਦੇ ਹੋ, ਜਿੱਧਰ ਨੂੰ ਹੁਣ ਅਸੀਂ ਟਰਨ ਕੀਤਾ, ਇੱਥੋਂ ਤੁਸੀਂ ਹਾਈਵੇ 'ਤੇ ਹੁੰਦੇ ਹੋਏ ਆਪਾਂ ਸਿਟੀ 'ਚ ਜਾਵਾਂਗੇ।
ਜਿਵੇਂ ਕਿ ਅਸੀਂ ਜ਼ਿਕਰ ਕੀਤਾ ਸੀ, ਇਸ ਜ਼ਮੀਨ ਤੋਂ ਹਾਈਵੇ ਦਾ ਜਿਹੜਾ ਡਿਸਟੈਂਸ ਹੈ, ਉਹ ਤਕਰੀਬਨ ਰਹੇਗਾ ਜੀ ਅੱਧਾ ਪੌਣਾ ਕਿਲੋਮੀਟਰ ਕੇਵਲ। ਇਸ ਵੀਡੀਓ ਨੂੰ ਆਪਣੇ ਸਰਕਲ ਦੇ ਵਿੱਚ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਆਪਣੇ ਵਾਸਤੇ ਐਗਰੀਕਲਚਰਲ ਲੈਂਡ ਖਰੀਦਣ ਬਾਰੇ ਸੋਚ ਰਹੇ ਨੇ। ਉਨ ਤੁਹਾਡੇ ਇੱਕ ਸ਼ੇਅਰ ਦੇ ਨਾਲ ਉਹਨਾਂ ਨੂੰ ਸ਼ਾਰਟ ਲਿਸਟ ਕਰਨ ਦੇ ਵਿੱਚ ਬਹੁਤ ਹੈਲਪ ਮਿਲੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤਕਰੀਬਨ ਦਸ ਮਿੰਟ ਦੇ ਸਫ਼ਰ ਤੋਂ ਬਾਅਦ ਹੁਣ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਦੇ ਮੇਨ ਪੀ ਏ ਪੀ ਚੌਂਕ ਦੇ ਵਿੱਚ ਔਰ ਇੱਥੋਂ ਅਸੀਂ ਐਂਟਰ ਕਰਾਂਗੇ ਜਲੰਧਰ ਸ਼ਹਿਰ ਦੇ ਅੰਦਰ। ਬਹੁਤ ਜਲਦ ਇੱਕ ਨਵੀਂ ਵੀਡੀਓ ਲੈ ਕੇ, ਐਗਰੀਕਲਚਰ ਲੈਂਡ ਦੀ ਜਾਂ ਕਿਸੇ ਪ੍ਰਾਪਰਟੀ ਦੀ ਵੀਡੀਓ ਲੈ ਕੇ ਬਹੁਤ ਜਲਦ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਆਗਿਆ। Thank you very much. ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ।